jalandhar ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ ਹੈ। ਦੱਸਦੇ ਕਿ ਕਾਰ ਚਾਲਕ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ ਹੈ। ਗਲੀ ਦੇ ਵਿੱਚ ਖੜੀਆਂ ਗੱਡੀਆਂ ਨੂੰ ਟੱਕਰ ਮਾਰੀ ਗਈ ਹੈ ਤਾਂ ਗਲੀ ਦੇ ਵਿੱਚ ਖੇਡ ਰਹੇ ਬੱਚਿਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਇਸ ਕਿਸਮ ਦੇ ਨਾਲ ਇਹ ਰਫ਼ਤਾਰ ਕਾਰ ਨੇ ਫੜੀ ਤਾਂ ਲੋਕਾਂ ਨੇ ਕਾਰ ਚਾਲਕ ਦਾ ਪਿੱਛਾ ਵੀ ਕੀਤਾ ਹੈ। ਪਿੱਛਾ ਕਰਕੇ ਮੁਲਜ਼ਮ ਦੀ ਕਾਰ ਦੀ ਭੰਨਤੋੜ ਕੀਤੀ ਗਈ ਹੈ। ਕਾਰ ਤੇ ਦੱਸਦੇ ਕਿ ਆਰਮੀ ਦਾ ਸਟਿੱਕਰ ਲੱਗਿਆ ਹੋਇਆ ਸੀ। ਤਾਂ ਇਹ ਤਸਵੀਰਾਂ ਨੇ ਕਿਸ ਤਰੀਕੇ ਤੇਜ਼ ਰਫ਼ਤਾਰ ਕਾਰ ਜਿਹੜੀ ਆ ਰਹੀ ਹੈ, ਬਾਈਕ ਖੜਾ ਹੈ, ਉਸ ਨੂੰ ਬੁਰੀ ਤਰ੍ਹਾਂ ਤੇ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰਦੀ ਹੋਈ ਇਹ ਕਾਰ ਲੰਘ ਗਈ।
ਇਹਨੇ ਭੱਜਣਾ, ਚਾਬੀ ਕੱਢ ਲਓ ਇਹਦੀ, ਚਾਬੀ ਕੱਢ ਲਓ ਇਹਦੀ।
ਮੜਾ ਬਾਹਰ ਆਇਆ ਤੂੰ, ਮੜਾ ਤੂੰ। ਉਹ ਤੂੰ ਕਿੱਡੀ ਕੁ ਸਿਆਣੀ ਕਰਕੇ ਆਇਆ ਤੂੰ? ਬੱਚੇ ਮਾਰਦੇ ਸੀ ਸਾਰੇ। ਤੂੰ ਕਿੰਨੀ ਕੁ ਸਿਆਣੀ ਕਰਕੇ ਆਇਆ? ਤੂੰ ਕਿੰਨੀ ਕੁ ਸਿਆਣੀ ਕਰਕੇ ਆਇਆ?
ਬਾਹਰ ਆਇਆ ਓਏ,
ਤੂੰ ਕਿੰਨੀ ਕੁ ਸਿਆਣੀ ਕਰਕੇ ਆਇਆ? ਉੱਥੇ ਸਾਰੇ ਮਾਰ ਕੇ ਆਇਆ ਉਧਰਲੇ।
ਬਾਹਰ ਆਇਆ ਸਾਲਿਆ।
ਬਹੁਤ ਜ਼ਿਆਦਾ ਗਲਤ ਹੋਇਆ ਜੀ। ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਜੇਸੀ ਰਿਸੋਰਟ ਦੀ ਬੈਕ ਸਾਈਡ ਤੋਂ ਚਿੱਟੀ ਨੂੰ ਇਹ ਅ, ਛੋਟੀ ਰੋਡ ਦੇ ਉੱਤੇ ਬੜੀ ਸਪੀਡ ਦੇ ਨਾਲ ਆਇਆ। ਲੋਕਾਂ ਦੇ ਦੱਸਣ ਮੁਤਾਬਕ ਬਹੁਤ ਜ਼ਿਆਦਾ ਸਪੀਡ ਸੀ, ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਸਾਈਡ ਤੇ ਹੋ ਕੇ। ਦੋ ਤਿੰਨ ਮੋਟਰਸਾਈਕਲ ਵਿੱਚ ਰਸਤੇ 'ਚ ਉਹ ਠੋਕ ਦਿੱਤੇ, ਦੋ ਤਿੰਨ ਗੱਡੀਆਂ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਉਹ ਤੋੜ ਦਿੱਤੀਆਂ ਹੈਗੀਆਂ ਵਾ।
ਕਹਿੰਦੇ ਬੱਚੇ ਵਗੈਰਾ ਵੀ ਕਿਸੇ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਪਰ ਬਚ ਗਏ ਉਹ।
ਉਹ ਦਾਰੂ ਪੀਤੀ ਸੀ, ਇਹਨੂੰ ਪਤਾ ਹੀ ਨਹੀਂ ਲੱਗਿਆ ਜੀ ਕੀ ਹੋ ਰਿਹਾ। ਗਲੀ ਬਹੁਤ ਛੋਟੀ ਸੀ।
ਪਰ ਇਹ ਤੇ ਇਹ ਤੇ ਹੁਣ ਬਿਆਨ ਦੇ ਰਿਹਾ ਹੈ ਕਿ ਮੈਂ ਮੇਰੀ ਗੱਡੀ ਨੂੰ ਪਹਿਲਾਂ ਪੱਥਰ ਮਾਰੇ, ਹਿੱਟ ਕੀਤਾ ਮੈਨੂੰ, ਅਹ, ਫੇਰ ਜਾ ਕੇ ਮੈਂ ਮੈਨੂੰ ਇਹਨਾਂ ਨੇ ਅਹ, ਉਲਟਾ ਉਹਨਾਂ ਤੇ ਇਲਜ਼ਾਮ ਲਗਾ ਰਿਹਾ ਇਹ।
ਤੇ ਦੇਖੋ ਜੀ, ਹੁਣ ਜਾਣਕਾਰੀ ਇਕੱਠੀ ਕਰ ਰਹੇ ਆ ਆਪਾਂ, ਪੁੱਛਗਿੱਛ ਕਰ ਰਹੇ ਆ। ਪੁਲਿਸ ਨੂੰ ਬੁਲਾਇਆ ਗਿਆ ਵਾ, ਥਾਣਾ ਰਾਮਾ ਮੰਡੀ ਤੋਂ ਪੁਲਿਸ ਵੀ ਆਈ ਆ, ਪੀਸੀਆਰ ਵੀ ਆਏ ਨੇ। ਪੁੱਛਗਿੱਛ ਦੇ ਵਿੱਚ ਹੀ ਹੁਣ ਪਤਾ ਲੱਗੂਗਾ ਵੀ ਅਸਲੀਅਤ ਹੋਇਆ ਕੀ। ਮੈਂ ਵੀ ਬਾਹਰ ਸੀਗਾ, ਮੈਂ ਵੀ
ਇਹ ਇਹਨੇ ਨਸ਼ਾ ਇਹਨੇ ਨਸ਼ਾ ਨੁਸ਼ਾ ਕੀਤਾ ਹੋਇਆ ਕੋਈ?
ਨਸ਼ਾ, ਸ਼ਰਾਬ ਪੀਤੀ ਹੋਈ ਹੈ ਜੀ।
ਸ਼ਰਾਬ ਪੀਤੀ ਹੋਈ ਹੈ।
ਹਾਂਜੀ ਹਾਂਜੀ।